ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ।
ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਗਿੱਲ ਪਿੰਡ ਦੇ ਵਿੱਚ, ਤੇ ਗਿੱਲ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ। ਤੇ ਇਹ ਪਿੰਡ ਨੂੰ ਆਉਣ ਦਾ ਰਸਤਾ ਵਾ ਜਿਹੜਾ ਮੁੱਦਕੀ ਤੋਂ ਗਿੱਲ ਪਿੰਡ ਨੂੰ ਆਉਣਾ ਨਾ ਤੁਸੀਂ ਚਾਰ ਕੁ ਕਿਲੋਮੀਟਰ ਦੀ ਤਿੰਨ ਦੀ ਦੂਰੀ ਪੈਂਦੀ ਆ, ਵੱਡਾ ਹਾਈਵੇ ਪਾਰ ਕਰਨਾ ਪੈਂਦਾ ਵਾ ਬਸ, ਤੇ ਗਿੱਲ ਪਿੰਡ ਜਿਹੜਾ ਆਖਰੀ ਪਿੰਡ ਰਹਿ ਜਾਂਦਾ ਵਾ ਫਿਰੋਜ਼ਪੁਰ ਜ਼ਿਲ੍ਹੇ ਦਾ। ਆਓ ਮਿਲਦੇ ਆ ਬਾਈ ਨੂੰ, ਘਰੇਲੂ ਪਰਿਵਾਰ ਦੇ ਕੋਲੇ ਝੋਟੀ ਆ, ਘਰੋਂ ਤੁਹਾਨੂੰ ਝੋਟੀ ਦਿਖਾਉਣ ਲੱਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਕੀ ਹਾਲ ਚਾਲ ਆ ਜੀ?
ਠੀਕ ਆ ਜੀ ਬਾਈ ਜੀ, ਵਧੀਆ।
ਸਿਹਤਾਂ ਘਰ ਪਰਿਵਾਰ ਜੀ?
ਹਾਂਜੀ, ਠੀਕ ਠਾਕ ਜੀ, ਵਧੀਆ ਜੀ।
ਠੀਕ ਆ। ਤੇ ਬਾਈ ਫਿਰ ਝੋਟੀ ਵੇਚਣੀ ਆ ਹੈ?
ਹਾਂਜੀ।
ਘਰ ਦੀ ਹੋਈ ਆ ਬਾਈ?
ਹਾਂਜੀ, ਘਰ ਦੀ ਆਪਣੀ ਆਪ ਦੀ ਸਾਂਭੀ।
ਪਹਿਲਣੀ ਆ?
ਹਾਂਜੀ, ਪਹਿਲਣ ਆ ਜੀ।
ਕਿੰਨੀ ਉਮਰ ਹੋ ਗਈ ਬਾਈ?
ਅਮਰ ਜੀ ਬਸ ਤਿੰਨ ਕੁ ਸਾਲ ਹੋਊ ਜੀ।
ਤਿੰਨ ਕੁ ਸਾਲ, ਠੀਕ ਆ ਬਾਈ।
ਹਾਂ ਹਾਂਜੀ ਹਾਂ।
ਤੇ ਬਾਈ ਫਿਰ ਹੁਣ ਦੁੱਧ ਦਾ, ਸੌਰੀ, ਤੇ ਲੇਵਾ ਲੂਵਾ ਤਾਂ ਫਿਰ ਜ਼ਬਰਦਸਤ ਤਿਆਰ ਕਰ ਚੁੱਕੇ, ਦਿਨ ਪਏ ਆ ਯਾਰ ਹਨਾ।
ਹਾਂਜੀ, ਕਰੂਗੀ, ਕਰ ਜਾਣੇ ਜੀ।
ਹੂੰ ਤੇ ਬਾਈ ਮਾਂ ਦਾ ਦੁੱਧ ਕਿੰਨਾ ਕੁ ਸੀ?
ਮਾਂ ਦਾ ਦੁੱਧ ਦਿੰਦੀ ਰਹੀ ਜੀ ਅੱਠ ਨੌ ਕਿਲੋ ਡੰਗ ਦਾ।
ਅੱਠ ਨੌ ਕਿਲੋ ਡੰਗ ਦਾ।
ਹਾਂ, ਘਰ ਦੀ ਆ ਝੋਟੀ ਆਵੇ, ਮੱਝ ਹੈਗੀ ਘਰੇ ਹੀ ਖੜੀ ਮਾਂ ਇਹਦੀ।
ਠੀਕ ਆ ਬਾਈ, ਠੀਕ ਆ, ਠੀਕ ਆ। ਮਾਂ ਵਾਂ ਦੀ ਹੈ।
ਹਾਂਜੀ ਹਾਂ, ਮੇਰਾ ਮਾਂ ਖੜੀ।
ਠੀਕ ਆ ਜੀ, ਠੀਕ ਆ ਬਾਈ। ਤੇ ਬਾਈ ਫਿਰ ਹੁਣ ਇਹਦਾ ਰੇਟ ਕੀ ਤੈਅ ਕਰਾਂਗੇ ਆਪਾਂ?
ਇਹਦਾ ਰੇਟ ਜੀ ਇੱਕ ਸੱਠ ਕਰ ਦਿਓ ਜੀ।
ਇੱਕ ਸੱਠ, ਠੀਕ ਆ। ਮਾਨਤਾਨ ਇਹਦੇ ਵਿੱਚੋਂ ਕੋਈ ਬਾਈ?
ਹਾਂਜੀ,
ਮਾਨਤਾਨ ਕੋਈ?
ਕੋਈ ਕਰ ਦਿਆਂਗੇ ਜੇ।
ਠੀਕ ਹੈ, ਠੀਕ ਆ। ਤੋਰੇ ਮੜਾ ਕੱਢਿਓ ਬਾਹਰ ਨੂੰ, ਤੋਰ ਦਿਓ ਮੜਾ। ਲੈ ਮਿੱਤਰੋ, ਪਹਿਲਾ ਸੂਆ ਝੋਟੀ ਆ, ਹਜੇ ਦਸ ਬਾਰਾਂ ਦਿਨ ਲੈ ਜਾਣੇ, ਥੱਲੋਂ ਝੋਟੀ ਲਾਏ ਪਏ ਆ, ਕੱਚੀ ਆ ਝੋਟੀ, ਹਜੇ ਤਿਆਰੀ ਦੇ ਵਿੱਚ ਕੁਛ ਨਾ ਕੁਛ ਕਰੂਗੀ ਜ਼ਰੂਰ, ਕਿਉਂਕਿ ਝੋਟੀ ਦੇ ਵਿੱਚ ਜਾਤ ਆ, ਜਿਹੜੀ ਨਸਲ ਆ, ਜਿਹੜੀ ਕੁਆਲਿਟੀ ਆ, ਉਹ ਕੋਈ ਅਗਵਾਈ ਭਰਦੀ ਜ਼ਰੂਰ ਆ ਮਿੱਤਰੋ। ਪਰ ਬਾਕੀ ਐ ਆ ਵੀ ਦੁੱਧ ਵਾਲੇ ਪੱਖ ਝੋਟੀ ਦੇ ਚੰਗੇ ਹੋਣਗੇ, ਕਿਉਂਕਿ ਝੋਟੀ ਦਾ ਬਾਹੂ ਆ ਜਿਹੜਾ ਉਹ ਬਹੁਤ ਛੋਟਾ ਵਾ। ਇਹ ਹਮੇਸ਼ਾ ਨਿਸ਼ਾਨੀ ਹੁੰਦੀ ਆ ਜਿਹੜੀ ਮੈਂ ਦਾ ਬਾਹੂ ਛੋਟਾ ਹੋਵੇ ਦੁੱਧੋਂ ਖਰੀ ਹੁੰਦੀ ਹੁੰਦੀ ਆ। ਬਾਕੀ ਗੱਲਬਾਤ ਕਿਉਂਕਿ ਹਜੇ ਦਿਨ ਪਏ ਆ, ਜਦੋਂ ਤਿਆਰੀ ਦੇ ਵਿੱਚ ਆ ਗਈ ਉਦੋਂ ਗੱਲਬਾਤ ਹੋਰ।
ਬਸ ਕੁਛ ਨਹੀਂ ਆਂਦਾ।
ਲਿਓ ਐਨੂੰ ਆਜੋ ਮੜਾ ਜਿਹਾ।
ਆ ਜਾਓ,
ਸੋਹਣੀ ਜਿਹੜੀ ਇਹ ਤਿਆਰ ਹੋਊਗੀ ਕਰਮਾਂ ਵਾਲੀ ਮਿੱਤਰੋ, ਬਰੀਕੀ ਚੰਗੀ ਆ ਝੋਟੀ ਦੇ ਵਿੱਚ ਸਾਰੀ। ਲੈ ਵੀ ਬਾਈ ਨੰਬਰ ਦੇ ਦੇ ਇੱਕ ਵਾਰੀ ਮੈਨੂੰ।
ਦੇ ਦਿੰਦੇ ਜੀ।
ਹਾਂਜੀ ਦੱਸਿਓ ਮਾੜਾ ਜਿਹਾ।
ਆ ਦੱਸਿਓ ਨੰਬਰ ਮਾੜਾ ਜਿਹਾ।
ਚਲੋ ਮੈਂ ਸਕਰੀਨ ਤੇ ਲਾ ਦੂੰਗਾ, ਕੋਈ ਗੱਲ ਨੀ। ਲੈ ਵੀ ਬਾਈ ਮੈਂ ਨਾ ਬਾਈਆਂ ਦਾ ਨੰਬਰ ਸਕਰੀਨ ਦੇ ਉੱਤੇ ਲਿਖ ਦੂੰਗਾ, ਉਸ ਨੰਬਰ ਤੇ ਸੌਦਾ ਕਰ ਲਿਓ। ਪਿੰਡ ਗਿੱਲ ਜ਼ਿਲ੍ਹਾ ਫਿਰੋਜ਼ਪੁਰ ਆ। ਧੰਨਵਾਦ।